ਹਾਂਜੀ, ਜਿਹੜਾ ਮੈਨੀਫੈਸਟੋ ਜਾਰੀ ਹੋਇਆ ਭਾਰਤੀ ਜਨਤਾ ਪਾਰਟੀ ਦਾ, ਮੋਦੀ ਜੀ ਨੇ ਜਾਰੀ ਕੀਤਾ, ਇਹ ਹੈ ਜਿਹੜਾ ਲੋਕ ਪੱਖੀ ਆ। ਪਹਿਲੀ ਗੱਲ ਤਾਂ। ਦੂਜੀ ਗੱਲ ਆਪਾਂ ਕਰੀਏ ਤੇ ਗਰੀਬ ਲੋਕਾਂ ਵਾਸਤੇ ਪੰਜ ਸਾਲ ਵਾਸਤੇ ਰਾਸ਼ਨ ਆ ਜਿਹੜਾ ਦੁਬਾਰੇ ਦਿੱਤਾ ਜਾ ਰਿਹਾ। ਤੇ ਸਭ ਤੋਂ ਵੱਡੀ ਗੱਲ ਆ ਵੀ ਤੀਹ ਪਰਸੈਂਟ ਔਰਤਾਂ ਨੂੰ ਰਿਜ਼ਰਵੇਸ਼ਨ ਇਸ ਦਿੱਤੀ ਗਈ ਹੈ, ਤੀਹ ਪਰਸੈਂਟ ਔਰਤਾਂ ਨੂੰ ਹਰ ਪਾਸੇ ਰਿਜ਼ਰਵੇਸ਼ਨ ਮਿਲੇਗੀ, ਇਹ ਵੀ ਬਹੁਤ ਵੱਡੀ ਬਾਤ ਹੈ। ਜੇ ਆਪਾਂ ਸਭ ਤੋਂ ਵੱਡੀ ਗੱਲ ਤੇ ਸੁਰੱਖਿਆ ਨੂੰ ਦੇਖੀਏ ਆਪਾਂ, ਭਾਰਤ ਦੀ ਸੁਰੱਖਿਆ ਜਿਹੜੀ ਚਾਰੇ ਪਾਸੇ ਸਾਡੇ ਪਹਿਲਾਂ ਦੁਸ਼ਮਣ ਬੈਠੇ ਸੀ, ਹੁਣ ਉਹ ਸਾਡੇ ਮਿੱਤਰ ਬਣੀ ਜਾਂਦੇ ਨੇ। ਕਿਉਂ? ਹੁਣ ਪਾਕਿਸਤਾਨ ਲਾ ਲਓ, ਪਾਕਿਸਤਾਨ ਦੇ ਲੋਕ ਵੀ ਇਹ ਚਾਹੁੰਦੇ ਨੇ ਵੀ ਅਸੀਂ ਭਾਰਤ 'ਚ ਆ ਜਾਈਏ। ਕਿਉਂ? ਪਾ- ਪਾਕਿਸਤਾਨ ਦੀ ਜਿਹੜੀ ਸਰਹੱਦ ਹੈ ਇੰਨੀ ਕਾਮਯਾਬ ਕਰਤੀ ਸਾਡੇ ਪ੍ਰਧਾਨ ਮੰਤਰੀ ਜੀ ਨੇ, ਕੇਂਦਰ ਸਰਕਾਰ ਨੇ, ਵੀ ਉੱਥੋਂ ਹੁਣ ਹੀਆਂ ਨਹੀਂ ਕਰਦੇ ਪਾਕਿਸਤਾਨ ਦੇ ਫੌਜੀ ਇੱਧਰ ਕੋਈ ਚੀਜ਼ ਦੀ ਕਾਰਵਾਈ ਕਰਨ ਵਾਸਤੇ। ਅੱਗੇ ਕੀ ਹੁੰਦਾ ਸੀ? ਅੱਗੇ ਘੁਸਪੈਠੀਏ, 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 ਇਹ ਸ਼ਬਦ ਆਈ ਜਾਂਦੇ, ਲੇਕਿਨ ਪੰਜ ਛੇ ਸਾਲ ਹੋ ਗਏ ਇਹ ਸ਼ਬਦ ਹੀ ਖਤਮ ਹੋ ਗਿਆ ਘੁਸਪੈਠੀ ਵਾਲਾ, ਤੇ ਉਧਰੋਂ ਸਾਡੇ ਘੁਸਪੈਠ ਇਹਨਾਂ ਨੇ ਬੰਦ ਕਰਤੀ। ਦੇਖੋ, ਹੋਰ ਦੇਖੋ ਤੁਸੀਂ ਸਪੇਸ 'ਚ ਕਿੱਡੀ ਵੱਡੀ ਤਰੱਕੀ ਕੀਤੀ ਹੈ ਪ੍ਰਧਾਨ ਮੰਤਰੀ ਜੀ ਨੇ, ਚਾਲੀ ਪਰਸੈਂਟ ਤੋਂ ਉੱਤੇ ਦੀ ਵਾਧਾ ਕਰਤਾ ਸਪੇਸ 'ਚ, ਜਾਣੀ ਚਾਲੀ ਪਰਸੈਂਟ ਤੋਂ ਵੱਧ ਗਿਆਨ ਆ ਜਿਹੜਾ ਭਾਰਤ ਕੋਲੇ ਪਹੁੰਚ ਚੁੱਕਿਆ। ਅੱਗੇ ਆਉਣਾ ਜੇ ਅੱਗੇ ਤੀਹ ਪਰਸੈਂਟ ਤੋਂ ਸੱਤਰ ਪਰਸੈਂਟ ਸਾਡੇ ਕੋਲ ਸਪੇਸ ਦਾ ਗਿਆਨ ਆ, ਤੇ ਅਸੀਂ ਵੱਡੇ ਵੱਡੇ ਗ੍ਰਹਿਾਂ ਦੇ ਉੱਤੇ ਜਾਣ ਦੀ ਤਿਆਰੀ ਕਰ ਰਹੇ ਹਾਂ। ਤੇ ਹੋਰ ਜੇ ਆਪਾਂ ਦੇਖੀਏ ਤਾਂ ਖੇਡ ਦੇ ਮੈਦਾਨ ਨੇ ਜਿਹੜੇ, ਖੇਡਾਂ ਦੇ ਵੱਲ ਇਹਨਾਂ ਨੇ ਖਾਸ ਦੇ ਰੁਜ਼ਗਾਰ ਆ ਬੱਚਿਆਂ ਨੂੰ ਉਹ ਬਹੁਤ ਜ਼ਿਆਦਾ। ਇਸ ਕਰਕੇ ਜਿਹੜਾ ਚੌਵੀ ਗਰੰਟੀਆਂ ਨੇ ਇਹਦੇ ਵਿੱਚ ਲੋਕਾਂ ਦਾ ਜਿਹੜਾ ਭਲਾਈ ਦਾ ਕੰਮ ਕੀਤਾ ਮੋਦੀ ਜੀ ਨੇ। ਇਹ ਇੱਕੋ ਇੱਕ ਬੰਦਾ ਜਿਹੜਾ ਕਿਸਾਨੀ ਦੇ ਹੱਕ 'ਚ ਆ, ਇੱਕੋ ਇੱਕ ਬੰਦਾ ਜਿਹੜਾ ਗਰੀਬੀ ਮਿਟਾਉਣ ਦੇ ਹੱਕ 'ਚ ਆ, ਇੱਕੋ ਇੱਕ ਬੰਦਾ ਜਿਹੜਾ ਭਾਰਤ ਦੀ ਸੁਰੱਖਿਆ ਨੂੰ ਮਜ਼ਬੂਤ ਕਰ ਸਕਦਾ, ਇੱਕੋ ਇੱਕ ਬੰਦਾ ਜਿਹੜਾ ਸਾਡੀ ਗਰੀਬੀ ਨੂੰ ਖਤਮ ਕਰਨ ਦੇ ਨਾਲ ਨਾਲ ਸਾਨੂੰ ਰੁਜ਼ਗਾਰ ਪੈਦਾ ਕਰ ਸਕਦਾ, ਇਹ ਇਮਾਨਦਾਰ ਬੰਦਾ। ਸਭ ਤੋਂ ਵੱਡੀ ਗੱਲ ਦੱਸਦਾ ਮੈਂ ਮੋਦੀ ਸਰਕਾਰ ਦੀ, ਕੇਂਦਰ ਦੇ ਵਿੱਚ ਇੱਕ ਵੀ ਘਪਲੇ ਦੀ ਗੱਲ ਪਿਛਲੇ ਦਸ ਸਾਲਾਂ 'ਚ ਨਹੀਂ ਸੁਣੀ ਗਈ। ਕੋਈ ਫੌਜ 'ਚ ਘਪਲਾ ਦੇਖਿਆ, ਅੱਗੇ ਅਮਨੀਸ਼ਨ 'ਚ ਕਿੰਨੇ ਘਪਲੇ ਹੁੰਦੇ ਰਹੇ ਨੇ ਆਪਣੇ ਪਿਛਲੀਆਂ ਸਰਕਾਰਾਂ ਦੌਰਾਨ। ਮੋਦੀ ਜੀ ਜਿੰਨੇ ਪੈਸੇ ਭੇਜਦੇ ਨੇ ਸਾਰੇ ਪੰਚਾਇਤਾਂ ਨੂੰ ਮਿਲਦੇ ਨੇ, ਜਿੰਨੇ ਪੈਸੇ ਭੇਜਦੇ ਨੇ ਪ੍ਰਦੇਸ਼ ਸਰਕਾਰਾਂ ਨੂੰ ਮਿਲਦੇ ਨੇ, ਔਰ ਇੱਕ ਵੀ ਮੰਤਰੀ ਕੇਂਦਰ 'ਚ ਕੋਈ ਭ੍ਰਿਸ਼ਟ ਜਾਂ ਘਪਲੇ ਦੇ ਵਿੱਚ ਪਾਇਆ ਨਹੀਂ ਗਿਆ। ਇਹ ਬਹੁਤ ਵੱਡੀ ਬਾਤ ਹੈ। ਇੱਕ ਉਹ ਸਾਧ ਬੰਦਾ ਹੈ ਤੇ ਉਹਦੇ ਨਾਲ ਜਿਹੜੀ ਟੀਮ ਲੱਗੀ ਹੈ ਉਹਦੇ ਉਹਦਾ ਪੂਰਾ ਕੰਟਰੋਲ।